ਜਾਵੇਗਾ। ਮੱਤੀ ਦੀ ਇੰਜੀਲ ਉਹਦਾ 25 ਅਧਿਆਇ, ਉਹਦੀ 14 ਆਇਤ ਤੋਂ ਪਰਮੇਸ਼ਰ ਦਾ ਵਚਨ ਵੇਖਾਂਗੇ।
ਇਹ ਗੱਲ ਤਾਂ ਉਸ ਮਨੁੱਖ ਵਰਗੀ ਹੈ।
ਸੋ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਕਹਾਣੀ ਆਪਣੇ ਚੇਲਿਆਂ ਨੂੰ ਸਿਖਾਈ। ਕਹਿੰਦਾ, ਇਹ ਗੱਲ ਤਾਂ ਉਸ ਮਨੁੱਖ ਵਰਗੀ ਹੈ
ਜਿਹਨੇ ਪਰਦੇਸ ਨੂੰ ਜਾਣ ਲੱਗਿਆਂ,
ਜਿਹਨੇ ਪਰਦੇਸ ਨੂੰ ਜਾਣ ਲੱਗਿਆਂ
ਆਪਣੇ ਚਾਕਰਾਂ ਨੂੰ ਸੱਦ ਕੇ ਆਪਣਾ ਮਾਲ ਉਹਨਾਂ ਨੂੰ ਸੌਂਪਿਆ।
ਆਪਣੇ ਨੌਕਰਾਂ ਚਾਕਰਾਂ ਨੂੰ ਸੱਦ ਕੇ ਤੇ ਆਪਣਾ ਮਾਲ ਜਿਹੜਾ, ਆਪਣਾ ਸਾਰਾ ਕਾਰੋਬਾਰ ਜਿਹੜਾ ਉਹਨਾਂ ਦੇ ਹੱਥ ਵਿੱਚ ਕੀ ਕਰ ਦਿੱਤਾ? ਸੌਂਪ ਦਿੱਤਾ ਕਿ ਮੈਂ ਪਰਦੇਸ ਨੂੰ ਚੱਲਿਆ ਵਾਂ, ਤੁਸੀਂ ਹੁਣ ਸਾਰੇ ਕਾਰੋਬਾਰ ਨੂੰ ਤੁਸੀਂ ਸੰਭਾਲਣਾ ਵਾ, ਤੁਸੀਂ ਇਹਨੂੰ ਅੱਗੇ ਵਧਾਉਣਾ ਵਾ।
ਅਤੇ ਇੱਕ ਨੂੰ ਪੰਜ ਤੋੜੇ,
ਇੱਕ ਨੂੰ ਪੰਜ ਤੋੜੇ ਦਿੱਤੇ, ਦੂਜੇ ਨੂੰ ਦੋ, ਔਰ ਤੀਸਰੇ ਨੂੰ ਇੱਕ ਤੋੜਾ ਦਿੱਤਾ।
ਦੂਜੇ ਨੂੰ ਦੋ, ਤੀਏ ਨੂੰ ਇੱਕ।
ਹਰ ਇੱਕ ਦੀ ਹੈਸੀਅਤ ਦੇ ਮੁਤਾਬਕ ਉਹਨੂੰ ਦਿੱਤਾ ਗਿਆ। ਇੱਕ ਨੂੰ ਪੰਜ ਤੋੜੇ ਦਿੱਤੇ ਗਏ, ਇੱਕ ਨੂੰ ਦੋ ਦਿੱਤੇ ਗਏ ਤੇ ਇੱਕ ਨੂੰ ਇੱਕ ਦਿੱਤਾ ਗਿਆ। ਸਾਡੇ ਘਰ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਜਿਹੜਾ ਬੰਦਾ ਵਿਸ਼ਵਾਸ ਦੇ ਯੋਗ ਆ, ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ। ਕੋਈ ਸ਼ਰਾਰਤੀ ਕਿਸਮ ਦੇ ਹੁੰਦੇ, ਕਿਸੇ ਤਰ੍ਹਾਂ ਹੁੰਦਾ, ਕਿਸੇ ਤਰ੍ਹਾਂ ਹੁੰਦਾ ਵਾ। ਇੱਕ ਇਮਾਨਦਾਰ ਹੁੰਦਾ ਵਾ, ਜਿਹਨੂੰ ਪਤਾ ਕਿ ਸਾਡੇ ਘਰ ਦਾ ਇਹ ਸਾਰਾ ਜਿਹੜਾ ਵਾ ਭਾਰ ਜਿਹੜਾ ਚੁੱਕ ਸਕਦਾ ਵਾ, ਉਹਦੇ ਉੱਤੇ ਆਪਾਂ ਉਸੇ ਹਿਸਾਬ ਨਾਲ ਭਾਰ ਪਾਉਣਾ ਕਿ ਜ਼ਿੰਮੇਵਾਰੀ ਨੂੰ ਕਰ ਸਕਦਾ, ਸੰਭਾਲ ਸਕਦਾ। ਆਪਾਂ ਉਹਦੇ ਉੱਤੇ ਵਿਸ਼ਵਾਸ ਕਰਦੇ ਹਾਂ, ਕਿਉਂਕਿ ਵਿਸ਼ਵਾਸ ਦੇ ਲਾਇਕ ਆ। ਸਾਨੂੰ ਪਤਾ ਕਿ ਇਹ ਇਸ ਕੰਮ ਨੂੰ ਪੂਰਾ ਕਰ ਸਕਦਾ ਵਾ। ਦੂਜੇ ਨੂੰ ਪਤਾ ਕਿ ਇਹਨੂੰ ਥੋੜਾ ਜਿਹਾ ਦੇਈਏ, ਇਹਨੇ ਪਤਾ ਨਹੀਂ ਪੂਰਾ ਕਰਨਾ ਕਿ ਨਹੀਂ ਕਰਨਾ, ਕਿਉਂਕਿ ਜਿੰਨਾ ਕੁ ਭਾਰ ਚੁੱਕ ਸਕਦਾ, ਓਨਾ ਕੁ ਉਹਦੇ ਤੇ ਪਾਇਆ ਜਾਂਦਾ ਵਾ। ਜੇ ਕੋਈ 20 ਕਿਲੋ ਚੁੱਕਣ ਵਾਲਾ ਤੇ ਉਹਨੂੰ ਆਪਾਂ 50 ਕਿਲੋ ਨੂੰ ਚੁਕਾ ਦਈਏ ਤੇ ਉਹਦੀ ਬੜੀ ਮੁਸ਼ਕਲ ਹੋ ਜਾਏਗੀ। ਇਸ ਕਰਕੇ ਉਹਨਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੀ ਹੈਸੀਅਤ ਹੈ, ਹੈਸੀਅਤ ਦੇ ਮੁਤਾਬਕ ਇੱਕ ਨੂੰ ਪੰਜ ਤੋੜੇ, ਇੱਕ ਨੂੰ ਦੋ ਤੋੜੇ ਤੇ ਇੱਕ ਨੂੰ ਇੱਕ ਤੋੜਾ ਦਿੱਤਾ। ਹਾਂਜੀ।
ਹਰੇਕ ਨੂੰ ਉਹਦੇ ਗੁਣ ਦੇ ਅਨੁਸਾਰ ਦਿੱਤਾ।
ਹਰੇਕ ਨੂੰ ਉਹਦੇ ਗੁਣ ਦੇ, ਉਹਦੇ ਤਜਰਬੇ ਦੇ, ਉਹਦੇ ਹੈਸੀਅਤ ਦੇ ਮੁਤਾਬਕ ਦਿੱਤਾ।
ਤਾਂ ਪਰਦੇਸ ਨੂੰ ਚਲਿਆ ਗਿਆ।
ਤਾਂ ਆਪ ਮਾਲਕ ਕਿੱਥੇ ਚਲੇ ਗਿਆ? ਪਰਦੇਸ ਨੂੰ, ਦੂਜੇ ਦੇਸ਼ ਨੂੰ ਚਲਾ ਗਿਆ।
ਜਿਹਨੇ ਪੰਜ ਤੋੜੇ ਲਏ ਸਨ,
ਜਿਹਨੇ ਪੰਜ ਤੋੜੇ ਲਏ ਸਨ,
ਉਹਨੇ ਝੱਟ ਜਾ ਕੇ,
ਉਹਨੇ ਝਟਪਟ ਜਾ ਕੇ
ਉਹਨਾਂ ਨਾਲ ਵਣਜ ਵਪਾਰ ਕੀਤਾ।
ਉਹਨਾਂ ਨਾਲ ਜਾ ਕੇ ਵਣਜ ਵਪਾਰ ਕੀਤਾ।
ਅਤੇ ਹੋਰ ਪੰਜ ਤੋੜੇ ਕਮਾਏ।
ਅਤੇ ਪੰਜ ਤੋੜੇ ਹੋਰ ਹੀ ਕਮਾ ਲਏ। ਜਿਹਨੂੰ ਪੰਜ ਤੋੜੇ ਮਿਲੇ ਸੀ, ਉਹਨੇ ਛੇਤੀ ਦੇ ਨਾਲ ਜਾ ਕੇ, ਕਿਉਂਕਿ ਵਿਸ਼ਵਾਸ ਦੇ ਯੋਗ ਸੀ, ਉਹਨੂੰ ਦਿੱਤਾ ਵੀ ਇਹ ਕਮਾ ਸਕਦਾ ਉਹ, ਇਹ ਕਰ ਸਕਦਾ ਹੈ, ਇਹਦੇ ਵਿੱਚ ਇਹ ਕਾਬਲੀਅਤ ਹੈ, ਇਹ ਕਰ ਸਕਦਾ ਵਾ। ਇਸ ਕਰਕੇ ਉਹਨੂੰ ਪੰਜ ਦਿੱਤੇ ਸੀ, ਉਹਨੇ ਪੰਜਾਂ ਵਾਲਿਆਂ ਨੇ ਆਪਣੀ ਕਾਬਲੀਅਤ ਨੂੰ ਸਾਬਤ ਕੀਤਾ। ਛੇਤੀ ਨਾਲ ਗਿਆ, ਜਾ ਕੇ ਪੰਜ ਤੋੜੇ ਸੀ, ਪੰਜਾਂ ਤੋੜਾਂ ਨਾਲ ਵਣਜ ਵਪਾਰ ਕੀਤਾ ਤੇ ਉਹਦੇ ਨਾਲ ਪੰਜ ਹੋਰ ਵੀ ਕਮਾ ਲਏ। ਸੋ ਜਿਹਨੂੰ ਦੋ ਮਿਲੇ ਸੀ, ਉਹ ਵੀ ਗਿਆ, ਉਹਨੇ ਆਪਣਾ ਕਾਰੋਬਾਰ ਕੀਤਾ ਤੇ ਦੋ ਦੇ ਨਾਲ ਦੋ ਹੋਰ ਹੀ ਕਮਾ ਲਏ। ਜਿਹਦੇ ਕੋਲ ਇੱਕ ਸੀ, ਜਿਹਦੇ ਕੋਲ ਇੱਕ ਸੀ, ਹੁਣ ਉਹ ਵੀ ਛੇਤੀ ਗਿਆ ਵਾ। ਉਹ ਗਿਆ ਵੀ ਛੇਤੀ ਆ, ਛੇਤੀ ਗਿਆ, ਜਾ ਕੇ ਟੋਇਆ ਪੁੱਟਿਆ, ਟੋਇਆ ਪੁੱਟ ਕੇ ਤੇ ਤੋੜਾ ਜਿਹੜਾ ਉੱਥੇ ਕੀਤਾ, ਦੱਬ ਦਿੱਤਾ। ਕਹਿੰਦਾ, ਐਵੇਂ ਜਦੋਂ ਮਾਲਕ ਆਵੇਗਾ ਤੇ ਜੇ ਮੇਰੇ ਕੋਲ ਖਰਚ ਹੋ ਗਿਆ, ਜਦੋਂ ਆਵੇਗਾ ਤੇ ਮਾਲਕ ਤੇ ਬੜਾ ਸਖਤ ਸੁਭਾਅ ਦਾ ਵਾ, ਤੇ ਮੈਂ ਉਹਨੂੰ ਕਿੱਥੋਂ ਵਾਪਸ ਦੇਵਾਂਗਾ? ਉਹਨੇ ਤੋੜੇ ਨੂੰ ਕੀਤਾ, ਦੱਬ ਦਿੱਤਾ, ਉਸ ਕਾਰੋਬਾਰ ਨੂੰ ਅੱਗੇ ਨਹੀਂ ਵਧਾਇਆ। ਕੁਝ ਸਮਾਂ ਪਿਆ ਕਿ ਮਾਲਕ ਵਾਪਸ ਆਇਆ। ਉਹਨੇ ਆਪਣੇ ਮੁਨੀਮ ਨੂੰ, ਆਪਣੇ ਮੁੰਸ਼ੀ ਨੂੰ ਸੱਦਿਆ ਕਿ ਇਹਨਾਂ ਸਾਰਿਆਂ ਕੋਲੋਂ ਜਿਹੜਾ ਹਿਸਾਬ ਕਿਤਾਬ ਲਿਆ ਜਾਵੇ। ਪਹਿਲਾਂ ਜਦੋਂ ਵਾਰੀ ਆਈ ਹੈ, 5 ਤੋੜੇ ਜਿਹਨੂੰ ਦਿੱਤੇ ਆ, ਜਿਹਦੇ ਕੋਲ ਜ਼ਿਆਦਾ ਰਕਮ ਆ, ਜਿਹਨੂੰ ਜ਼ਿਆਦਾ ਦਿੱਤਾ ਵਾ, ਪਹਿਲਾਂ ਉਹਦੀ ਵਾਰੀ ਆਈ ਆ। ਉਹ ਆਇਆ ਤੇ ਆ ਕੇ ਉਹਨੇ ਪੰਜ ਲਏ ਸੀ ਤੇ ਪੰਜ ਦੀ ਜਗ੍ਹਾ ਅੱਗੇ 10 ਰੱਖੇ। ਕਹਿੰਦੇ, ਮਾਲਕ, ਤੁਸੀਂ ਮੈਨੂੰ ਪੰਜ ਦਿੱਤੇ ਸੀ, ਮੈਂ ਪੰਜਾਂ ਦੇ ਨਾਲ ਪੰਜ ਹੋਰ ਹੀ ਕਮਾ ਲਏ ਆ। ਤੇ ਉਸ ਮਾਲਕ ਨੇ ਉਹਨੂੰ ਕੀ ਕਿਹਾ? ਕਹਿੰਦਾ, ਹੇ ਸ਼ਾਬਾਸ਼, ਸ਼ਾਬਾਸ਼, ਚੰਗੇ ਤੇ ਮਾਤਬਰ ਨੌਕਰ। ਕਹਿੰਦਾ, ਤੂੰ ਥੋੜੇ ਵਿੱਚ ਵਫਾਦਾਰ ਹੈ, ਇਸ ਲਈ ਇਹਨੂੰ ਹੋਰ ਦਿੱਤਾ ਜਾਵੇਗਾ। ਜਦੋਂ ਦੋ ਵਾਲੇ ਦੀ ਵਾਰੀ ਆਈ ਤੇ ਉਹਨੇ ਵੀ ਲਿਆ ਕੇ ਦੋ ਦੀ ਜਗ੍ਹਾ ਚਾਰ ਰੱਖੇ ਅੱਗੇ, ਉਹਨੂੰ ਵੀ ਸ਼ਾਬਾਸ਼ ਮਿਲੀ। ਕਹਿੰਦਾ, ਚੰਗੇ ਤੇ ਮਾਤਬਰ ਵਫਾਦਾਰ ਨੌਕਰ, ਕਹਿੰਦਾ, ਤੂੰ ਥੋੜੇ ਵਿੱਚ ਹੀ ਵਫਾਦਾਰ ਰਿਹਾ ਵਾਂ, ਇਸ ਕਰਕੇ ਤੈਨੂੰ ਹੋਰ ਹੀ ਦਿੱਤਾ ਜਾਵੇਗਾ। ਜਦੋਂ ਵਾਰੀ ਆਈ ਇੱਕ ਵਾਲੇ ਦੀ, ਇੱਕ ਵਾਲੇ ਨੇ ਵੀ ਤੋੜਾ ਪੁੱਟਿਆ, ਪੁੱਟ ਕੇ ਤੇ ਲਿਆ ਕੇ ਮਾਲਕ ਦੇ ਅੱਗੇ ਰੱਖ ਦਿੱਤਾ। ਕਹਿੰਦਾ, ਮਾਲਕ, ਮੈਂ ਬਹੁਤ ਡਰਿਆ। ਮੈਂ ਸੋਚਿਆ ਕਿ ਤੁਸੀਂ ਬੜੇ ਕਰੜੇ ਸੁਭਾਅ ਦੇ ਹੋ, ਜਿੱਥੇ ਤੁਸੀਂ ਨਹੀਂ ਬੀਜਦੇ ਉੱਥੋਂ ਵੀ ਵੱਢ ਲੈਂਦੇ ਹੋ, ਜਿੱਥੇ ਨਹੀਂ ਖਿਲਾਰੇ ਉੱਥੋਂ ਵੀ ਇਕੱਠਾ ਕਰ ਲੈਂਦੇ ਤੁਸੀਂ। ਕਹਿੰਦੇ, ਇਸ ਕਰਕੇ ਮੈਂ ਬਹੁਤ ਡਰਿਆ ਔਰ ਮੈਂ ਤੋੜਾ ਤੁਹਾਡਾ ਕੀਤਾ ਵਾ, ਦੱਬ ਦਿੱਤਾ ਤੇ ਆਹ ਲਓ ਆਪਣੀ ਅਮਾਨਤ ਜਿਹੜੀ ਵਾਪਸ ਲੈ ਲਓ। ਪਰ ਮਾਲਕ ਨੇ ਉਹਨੂੰ ਸ਼ਾਬਾਸ਼ੀ ਨਹੀਂ ਦਿੱਤੀ। ਉਹਨੇ ਕਿਹਾ, ਹੇ ਦੁਸ਼ਟ ਨੌਕਰ, ਕਹਿੰਦਾ, ਤੂੰ ਇਹ ਕੀ ਕੀਤਾ? ਕਹਿੰਦਾ, ਤੈਨੂੰ ਚਾਹੀਦਾ ਸੀ ਜੇ ਤੂੰ ਆਪ ਇਹਦੇ ਨਾਲ ਨਹੀਂ ਕੁਛ ਕੀਤਾ ਤੇ ਇਹ ਜਿਹੜਾ ਮੇਰਾ ਮਾਲ ਆ ਸਰਾਫਾਂ ਨੂੰ ਦਿੰਦਾ। ਕਿਹਨਾਂ ਨੂੰ ਦਿੰਦਾ? ਜਿਹੜੇ ਸੁਨਿਆਰੇ ਆ, ਸਰਾਫ। ਸ਼ਰਾਪ ਨਾ ਸਮਝੋ, ਉਹ ਫੱਫੇ ਦੇ ਨਾਲ ਹੁੰਦਾ ਸ਼ਰਾਪ। ਜਿਹੜਾ ਸ਼ਰਾਪ ਹੁੰਦਾ ਕਿਸੇ ਨੂੰ ਆਪਾਂ ਉਹ ਗਲਤ ਬਦ ਅਸੀਸ ਕਹਿੰਦੇ ਆ, ਉਹ ਸ਼ਰਾਪ ਆ, ਇਹ ਹੈ ਸਰਾਫ ਫੱਫੇ ਦੇ ਨਾਲ। ਉਹ ਹੁੰਦਾ ਸਰਾਫ, ਜਿਹੜੇ ਸੁਨਿਆਰੇ ਆ। ਕਹਿੰਦਾ, ਮੇਰਾ ਮਾਲ ਤੂੰ ਸੁਨਿਆਰਿਆਂ ਨੂੰ, ਸਰਾਫਾਂ ਨੂੰ ਦਿੰਦਾ ਆਣ ਕੇ ਵੀ ਉਹਨਾਂ ਦੇ ਕੋਲ ਦਾ ਵਿਆਜ ਮੈਂ ਲੈਂਦਾ, ਉਹਨਾਂ ਕੋਲ ਉਹਨਾਂ ਦਾ ਜੋ ਬਣਦੀ ਕੀਮਤ ਮੈਂ ਲੈਂਦਾ। ਕਹਿੰਦਾ, ਪਰ ਤੂੰ ਤੇ ਦਬਾ ਹੀ ਛੱਡਿਆ ਵਾ। ਕਹਿੰਦਾ, ਇਸ ਦੇ ਕੋਲ ਜਿਹੜਾ ਵਾ ਉਹ ਵੀ ਇਹਦੇ ਕੋਲ ਵਾਪਸ ਲੈ ਲਓ ਤੇ ਇਹਨੂੰ ਬਾਹਰ ਦੇ ਘੋਰ ਵਿੱਚ ਸੁੱਟ ਦਿਓ।
ਕਿਉਂਕਿ ਇਹਨੇ ਕੀਤਾ ਵਾ, ਇਸ ਤੋੜੇ ਨੂੰ ਅੱਗੇ ਨਹੀਂ ਵਧਾਇਆ, ਸਗੋਂ ਉਹਨੂੰ ਦਬਾ ਛੱਡਿਆ ਵਾ। ਜਿਹੜਾ ਇਹਦੇ ਕੋਲ ਹੈਗਾ, ਉਹ ਵੀ ਇਹਦੇ ਕੋਲ ਲੈ ਲਿਆ ਜਾਵੇ। ਸੋ ਜਿਨ੍ਹਾਂ ਕੋਲ ਹੈਗਾ ਸੀ, ਜਿਹੜੇ ਵਫਾਦਾਰ ਨਿਕਲੇ ਆ, ਉਹਨਾਂ ਨੂੰ ਕਿਹਾ, ਤੁਸੀਂ ਥੋੜੇ ਵਿੱਚ ਇਮਾਨਦਾਰ ਨਿਕਲੇ ਹੋ, ਥੋੜੇ ਵਿੱਚ ਵਫਾਦਾਰ ਨਿਕਲੇ ਹੋ, ਇਸ ਵਾਸਤੇ ਤੁਹਾਨੂੰ ਹੋਰ ਹੀ ਦਿੱਤਾ ਜਾਵੇਗਾ। ਅਸੀਂ ਥੋੜਾ ਜਿਹਾ ਕੁਝ ਮਿਸਾਲ ਲਵਾਂਗੇ ਕਿ ਇੱਕ ਪਰਮੇਸ਼ਰ ਦਾ ਦਾਸ ਹੋਇਆ, ਬੜਾ ਅੱਛਾ ਪਰਮੇਸ਼ਰ ਦਾ ਦਾਸ ਆ, ਜਿਹੜਾ ਉਹ ਵੀ ਵਿਸ਼ਵਾਸੀ ਹੈ, ਜਿਹਨੂੰ ਵਿਸ਼ਵਾਸੀਆਂ ਦਾ ਪਿਤਾ ਕਿਹਾ ਜਾਂਦਾ ਵਾ। ਹਾਲੇਲੂਇਆ। ਥੋੜਾ ਜਿਹਾ ਇੱਕ ਉਦਾਹਰਨ ਵੇਖਾਂਗੇ, ਪਰਮੇਸ਼ਰ ਦਾ ਬੜਾ ਅੱਛਾ ਦਾਸ ਆ, ਜਿਹਨੂੰ ਵਿਸ਼ਵਾਸੀਆਂ ਦਾ ਪਿਤਾ ਕਿਹਾ ਜਾਂਦਾ ਵਾ, ਜਿਹਦਾ ਨਾਮ ਕੀ ਆ? ਅਬਰਾਹਮ। ਸੋ ਆਪਾਂ ਪੜ੍ਹਾਂਗੇ ਨਹੀਂ, ਮੈਂ ਮੂੰਹ ਜ਼ਬਾਨੀ ਥੋੜਾ ਦੱਸ ਦਵਾਂਗਾ। ਸੋ ਅਬਰਾਹਮ, ਇਹਦਾ ਇਹ ਉਤਪਤ ਉਹਦਾ 22 ਅਧਿਆਇ ਵਿੱਚ ਇਹ ਸਾਰਾ ਵਚਨ ਲਿਖਿਆ ਵਾ, ਤੁਸੀਂ ਪੜ੍ਹ ਸਕਦੇ ਹੋ, ਪੜ੍ਹਨਾ ਤੇ ਜਾ ਕੇ ਘਰੇ ਪੜ੍ਹ ਸਕਦੇ ਹੋ। ਸੋ ਜਦੋਂ ਆਪਾਂ ਉਹਦੀ 10 ਆਇਤ ਵਿੱਚ ਅਬਰਾਹਮ ਦਾ ਪਰਤਾਵਾ ਲਿਖਿਆ ਉੱਪਰ ਹੈਡਿੰਗ, ਉਹਦਾ 22 ਅਧਿਆਇ ਉਹਦੀ 15 ਆਇਤ ਤੋਂ ਲੈ ਕੇ ਤੇ 18 ਆਇਤ ਤੱਕ ਕੁਝ ਵਚਨ ਪੜ੍ਹਦੇ ਹਾਂ। ਤੇ ਉੱਥੇ ਲਿਖਿਆ ਵਾ ਪ੍ਰਭੂ ਦੀ ਪਾਕ ਬਾਣੀ ਵਿੱਚ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਅਬਰਾਹਮ ਨੂੰ ਪਰਤਾਇਆ, ਨੂੰ ਪਰਖ ਕੇ ਵੇਖਿਆ, ਉਹਨੂੰ ਕਿਹਾ, ਤੇਰਾ ਇੱਕੋ ਇੱਕ ਪੁੱਤਰ ਆ, ਜਿਹਨੂੰ ਤੂੰ ਬੜਾ ਪਿਆਰ ਕਰਦਾ ਇਸਹਾਕ ਨੂੰ, ਉਹਨੂੰ ਲੈ ਕੇ ਤੇ ਮੋਰੀਆ ਸ਼ਹਿਰ ਦੀ ਧਰਤੀ ਨੂੰ ਜਾ, ਮੇਰੇ ਨਾਮ ਦੇ ਕਰਕੇ ਉਹਨੂੰ ਉੱਥੇ ਹੋਮ ਦੀ ਬਲੀ ਚੜ੍ਹਾ। ਅਬਰਾਹਮ ਨੇ ਉੱਠਿਆ, ਉੱਠ ਕੇ ਤੇ ਆਪਣੇ ਪੁੱਤਰ ਨੂੰ ਨਾਲ ਲੈ ਕੇ ਤੇ ਮੋਰੀਆ ਸ਼ਹਿਰ ਦੀ ਧਰਤੀ ਨੂੰ ਚਲਾ ਗਿਆ। ਉੱਥੇ ਜਾ ਕੇ ਉਹ ਆਪਣੇ ਪੁੱਤਰ ਨੂੰ ਬਲੀ ਚੜਾਉਣ ਵਾਸਤੇ ਲੈ ਗਿਆ, ਬਲੀ ਵਾਸਤੇ ਪੂਰੀ ਤਿਆਰੀ ਕਰ ਲਈ ਆ। ਆਪਣੇ ਪੁੱਤਰ ਨੂੰ ਪਰਮੇਸ਼ਰ ਦੇ ਕੋਲੋਂ ਲੁਕਾਇਆ ਨਹੀਂ ਆ। ਕਿੰਨੇ ਉਹਦੇ ਪੁੱਤਰ ਆ ਭਾਈ? ਪਹਿਲਾਂ ਕਿੰਨੇ ਲਿਖਿਆ ਸੀ? ਤੇਰਾ ਇਕਲੌਤਾ ਪੁੱਤਰ। ਇਕਲੌਤੇ ਦਾ ਮਤਲਬ ਇੱਕੋ ਇੱਕ ਉਹਦਾ ਪੁੱਤਰ ਆ, ਜਿਹੜਾ ਉਹਨੂੰ ਬੜੇ ਹੀ ਬਿਰਧ ਅਵਸਥਾ ਦੇ ਵਿੱਚ ਆ ਕੇ ਮਿਲਿਆ, ਬਜ਼ੁਰਗੀ ਦੇ ਹਾਲਤ ਵਿੱਚ ਆ ਕੇ ਅਬਰਾਹਮ ਨੂੰ ਪੁੱਤਰ ਮਿਲਿਆ। ਕਿੰਨੇ ਸਾਲਾਂ ਦੇ ਵਿੱਚ ਮਿਲਿਆ? ਕਿੰਨੇ ਸਾਲ ਦਾ ਸੀ ਅਬਰਾਹਮ? 100 ਸਾਲ ਦਾ ਅਬਰਾਹਮ ਹੋ ਗਿਆ, ਫੇਰ ਆ ਕੇ ਉਹਨੂੰ ਉਹਦਾ ਪੁੱਤਰ ਮਿਲਿਆ। ਉਹ ਵੀ ਕਿਹਨੇ ਮੰਗ ਲਿਆ ਵਾ? ਪਰਮੇਸ਼ਵਰ ਨੇ। ਪਰ ਉਹਨੇ ਉਹਦਾ ਵੀ ਸਰਫਾ ਕੀਤਾ ਨਹੀਂ ਹੈ। ਸੋ ਲਿਖਿਆ, ਉੱਥੋਂ ਪਰਮੇਸ਼ਰ ਨੇ ਫਿਰ ਅਬਰਾਹਮ ਨੂੰ ਪੁਕਾਰਿਆ, ਕਹਿੰਦਾ, ਹੇ ਅਬਰਾਹਮ, ਮੈਂ ਜਾਣਦਾ ਕਿ ਸੱਚਮੁੱਚ ਮੈਨੂੰ ਪਿਆਰ ਕਰਦਾ ਹੈ ਔਰ ਤੂੰ ਥੋੜੇ ਵਿੱਚ ਹੀ ਵਫਾਦਾਰ ਨਿਕਲਿਆ ਵਾ, ਆਪਣੇ ਪੁੱਤਰ ਦਾ ਵੀ ਮੇਰੇ ਤੋਂ ਸਰਫਾ ਨਹੀਂ ਕੀਤਾ, ਇੱਕੋ ਇੱਕ ਤੇਰਾ ਪੁੱਤਰ ਹੈ, ਉਹਦਾ ਵੀ ਮੇਰੇ ਕੋਲ ਸਰਫਾ ਨਹੀਂ ਕੀਤਾ। ਸੋ ਕਹਿੰਦਾ, ਮੈਂ ਵੀ ਸਹੁੰ ਖਾਂਦਾ ਕਿ ਕਹਿੰਦਾ ਕਿ ਮੈਂ ਤੇਰੀ ਅੰਸ਼ ਨੂੰ ਆਕਾਸ਼ ਦੇ ਤਾਰਿਆਂ ਵਾਂਗੂ ਔਰ ਸਮੁੰਦਰ ਦੇ ਕੰਢੇ ਦੀ ਰੇਤ ਦੇ ਕਿਣਕਿਆਂ ਵਾਂਗੂ ਅੱਤ ਵਧਾ ਦਿਆਂਗਾ। ਤੇ ਤੇਰੀ ਅੰਸ਼ ਦੇ ਵਿੱਚ ਲਿਖਿਆ, ਤੇਰੀ ਅੰਸ਼ ਹਮੇਸ਼ਾ ਆਪਣੇ ਵੈਰੀ ਦੇ ਫਾਟਕਾਂ ਤੇ ਕਬਜ਼ਾ ਕਰੇਗੀ, ਹਮੇਸ਼ਾ ਉਹਦੇ 'ਚ ਫਤਿਹ ਹੋਵੇਗੀ। Hallelujah, hallelujah.
ਥੋੜੇ ਵਿੱਚ ਇਮਾਨਦਾਰ ਨਿਕਲਿਆ ਅਬਰਾਹਮ ਤੇ ਪਰਮੇਸ਼ਰ ਨੇ ਉਹਨੂੰ ਜ਼ਿਆਦਾ ਦਿੱਤਾ। ਅੱਜ ਸਾਰੇ ਜਿੰਨੇ ਵੀ ਅਸੀਂ ਪ੍ਰਭੂ ਦੇ ਲੋਕ ਹਾਂ, ਵਿਸ਼ਵਾਸੀ ਲੋਕ ਹਾਂ, ਸਾਰੇ ਅਬਰਾਹਮ ਦੇ ਅੰਸ਼ ਕਹਾਉਂਦੇ, ਕਿਉਂਕਿ ਥੋੜੇ ਵਿੱਚ ਇੱਕੋ ਇੱਕ ਸੀ ਉਹਦਾ ਪੁੱਤਰ ਤੇ ਉਹ ਵੀ ਉਹਨੇ ਦੇਣ ਵਿੱਚ ਇਨਕਾਰ ਨਹੀਂ ਕੀਤਾ, ਵਫਾਦਾਰ ਨਿਕਲਿਆ ਪ੍ਰਭੂ ਦੇ ਨਾਲ। ਉਹਨੇ ਉਹਦਾ ਵੀ ਸਰਫਾ ਨਹੀਂ ਕੀਤਾ। ਸੋ ਪ੍ਰਭੂ ਨੇ ਉਹਨੂੰ ਕੀ ਕੀਤਾ? ਅੱਤ ਵਧਾ ਦਿੱਤਾ। ਸੋ ਜਦੋਂ ਅਸੀਂ ਇੱਕ ਭੈਣ ਹੈ, ਭੈਣ ਦੀ ਆਪਾਂ ਉਦਾਹਰਨ ਵੇਖਦੇ ਹਾਂ, ਭੈਣ ਹੰਨਾ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ। ਭੈਣ ਹੰਨਾ ਬਾਰੇ ਤੁਸੀਂ ਕਾਫੀ ਵਾਰੀ ਵਚਨ ਸੁਣਿਆ ਵਾ। ਹੰਨਾ ਭੈਣ ਜਿਹੜੀ ਆ, ਅਲਕਾਨਾ ਰਾਜਾ ਜਿਹੜਾ, ਉਹਦੀਆਂ ਦੋ ਔਰਤਾਂ ਨੇ, ਇੱਕ ਹੰਨਾ ਤੇ ਇੱਕ ਪਨਾਨਾ। ਸੋ ਜਿਹੜੀ ਪਨਾਨਾ, ਉਹਦੇ ਘਰ ਔਲਾਦ ਆ, ਪਰ ਹੰਨਾ ਦੇ ਘਰ ਔਲਾਦ ਨਹੀਂ ਆ। ਸੋ ਉਹਨੂੰ ਛੇੜਦੀ ਆ, ਉਹਨੂੰ ਤਾਨੇ ਮਾਰਦੀ ਆ, ਉਹਨੂੰ ਤੰਗ ਕਰਦੀ ਆ। ਸੋ ਹੰਨਾ ਬੜੀ ਦੁਖੀ ਹੁੰਦੀ ਹੈ। ਸੋ ਜਦੋਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਗਿਆ, ਵਰੇ ਦੇ ਵਰੇ, ਹਰ ਸਾਲ ਦੇ ਸਾਲ ਪ੍ਰਭੂ ਦੀ ਹਜ਼ੂਰੀ ਵਿੱਚ ਜਾਂਦੇ ਹੁੰਦੇ ਸੀ। ਜਦੋਂ ਇਸ ਵਾਰ ਵੀ ਗਏ ਤੇ ਉਹਨਾਂ ਜਾ ਕੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਦੁਖੀ ਮਨ ਦੇ ਨਾਲ, ਟੁੱਟੇ ਦਿਲ ਦੇ ਨਾਲ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ, ਇੱਕ ਪੁੱਤਰ ਦਾ ਦਾਤ ਮੰਗੀ ਹੈ। ਪਹਿਲਾ ਸੈਮੂਅਲ ਉਹਦਾ 1 ਅਧਿਆਇ ਦੇ ਵਿੱਚ ਸਾਰਾ ਇਹ ਲਿਖਿਆ, 1 ਤੋਂ 9 ਤੋਂ ਲੈ ਕੇ 12 ਤੱਕ ਪੜ੍ਹਦੇ ਹੋ ਤੇ ਸਾਰਾ ਲਿਖਿਆ ਵਾ, ਸੋ ਘਰ ਜਾ ਕੇ ਤੁਸੀਂ ਪੜ੍ਹ ਸਕਦੇ ਹੋ। ਸੋ ਲਿਖਿਆ, ਹੰਨਾ ਨੇ ਪ੍ਰਾਰਥਨਾ ਕੀਤੀ ਰੋ ਰੋ ਕੇ, ਇੰਨੇ ਜ਼ਿਆਦੇ ਟੁੱਟੇ ਦਿਲ ਨਾਲ ਪ੍ਰਾਰਥਨਾ ਕੀਤੀ ਕਿ ਲਿਖਿਆ ਨਿਰੇ ਉਹਦੇ ਬੁੱਲ੍ਹ ਹੀ ਹਿਲਦੇ ਸੀ। ਜਿਹੜਾ ਏਲੀ ਜਾਜਕ ਉਸ ਜਗ੍ਹਾ ਤੇ ਬੈਠਾ ਸੀ, ਪਰਮੇਸ਼ਰ ਦਾ ਜਾਜਕ, ਦਾਸ ਪਰਮੇਸ਼ਰ ਦਾ ਏਲੀ, ਸੋ ਉਹਨੇ ਵੀ ਵੇਖਿਆ ਕਿ ਸ਼ਾਇਦ ਇਹਨੇ ਇੰਨੇ ਚਿਰ ਦੀ ਬੋਲਣ ਡਈ ਆ, ਰੋਣ ਕੁਰਲਾਉਣ ਡਈ ਆ, ਮੂੰਹ ਚੋਂ ਆਵਾਜ਼ ਕੋਈ ਨਿਕਲਦੀ ਨਹੀਂ ਆ, ਇਹਨੇ ਕੋਈ ਨਸ਼ਾ ਕੀਤਾ ਜ਼ਰੂਰ। ਪਰ ਉਹਨੇ ਆਪਣੇ ਟੁੱਟੇ ਦਿਲ ਦੇ ਨਾਲ ਪਰਮੇਸ਼ਰ ਅੱਗੇ ਪ੍ਰਾਰਥਨਾ ਕਰ ਲਈ। ਲਿਖਿਆ, ਟੁੱਟੇ ਦਿਲ ਵਾਲਿਆਂ, ਕੁਚਲੇ ਆਤਮਾ ਵਾਲਿਆਂ ਨੂੰ ਪਰਮੇਸ਼ਰ ਕਰਦਾ ਬਚਾਉਂਦਾ ਤੇ ਉਹਨਾਂ ਦੀ ਆਵਾਜ਼ ਨੂੰ ਕਰਦਾ ਵਾ, ਸੁਣਦਾ ਵਾ। ਸੋ ਪਰਮੇਸ਼ਰ ਨੇ ਉਹਦੀ ਆਵਾਜ਼ ਨੂੰ ਸੁਣਿਆ। ਉਹਨੇ ਕੀ ਮੰਗ ਕੀਤੀ ਆ? ਕਹਿੰਦੀ, ਜੇਕਰ ਤੂੰ ਮੈਨੂੰ ਆਪਣੀ ਟਹਿਲਣ ਨੂੰ ਚੇਤੇ ਕਰੇ, ਇੱਕ ਪੁੱਤਰ ਦੀ ਦਾਤ ਦੇਵੇਂ, ਤੇ ਜਿੰਨਾ ਚਿਰ ਉਹ ਜਿੰਦਾ ਰਹੇਗਾ, ਮੈਂ ਤੇਰੇ ਘਰ ਵਿੱਚ ਤੇਰੀ ਸੇਵਾ ਵਾਸਤੇ ਦੇ ਦੇਵਾਂਗੀ। ਸੋ ਹੰਨਾ ਵਫਾਦਾਰ ਨਿਕਲੀ। ਹਾਲੇਲੂਇਆ। ਕਿ ਬੇਈਮਾਨ ਹੋ ਗਈ? ਇੱਕੋ ਪੁੱਤਰ ਉਹਨੂੰ ਮਿਲਿਆ, ਇੱਕੋ ਪੁੱਤਰ ਆ, ਹੋਰ ਕੋਈ ਔਲਾਦ ਨਹੀਂ ਆ। ਉਹ ਵੀ ਬੜੇ ਤਰਸ ਤਰਸ ਕੇ, ਬੜੇ ਰੋ ਕੁਰਲਾ ਕੇ ਤੇ ਉਹਨੂੰ ਉਹ ਪੁੱਤਰ ਮਿਲਿਆ, ਪਰ ਉਹਨੇ ਵਫਾਦਾਰੀ ਵਿਖਾਈ, ਆਪਣਾ ਪੁੱਤਰ ਜਿਹੜਾ ਪਰਮੇਸ਼ਰ ਦੀ ਸੇਵਾ ਵਾਸਤੇ ਦੇ ਦਿੱਤਾ। ਥੋੜੇ ਵਿੱਚ ਵਫਾਦਾਰ ਨਿਕਲੀ ਆ, ਪਰਮੇਸ਼ਰ ਨੇ ਉਹਨੂੰ ਜ਼ਿਆਦਾ ਦਿੱਤਾ। ਪਹਿਲਾ ਸੈਮੂਅਲ ਉਹਦਾ 2 ਅਧਿਆਇ ਉਹਦੀ 21 ਆਇਤ ਵਿੱਚ ਲਿਖਿਆ ਵਾ ਕਿ ਉਸ ਤੋਂ ਬਾਅਦ ਹੰਨਾ ਦੇ ਘਰ ਫੇਰ ਔਲਾਦ ਹੋਈ। ਪਹਿਲਾਂ ਇੱਕ ਪੁੱਤਰ ਸੀ, ਜਦੋਂ 2 ਅਧਿਆਏ ਤੇ ਉਹਦੀ 21 ਆਇਤ ਪੜ੍ਹਦੇ, ਲਿਖਿਆ, ਹੰਨਾ ਦੇ ਘਰ ਫੇਰ ਤਿੰਨ ਪੁੱਤਰ ਤੇ ਦੋ ਧੀਆਂ ਨੇ ਜਨਮ ਲਿਆ। ਥੋੜੇ ਵਿੱਚ ਵਫਾਦਾਰ ਨਿਕਲੀ ਤੇ ਪਰਮੇਸ਼ਰ ਨੇ ਉਹਨੂੰ ਕੀਤਾ, ਹੋਰ ਜ਼ਿਆਦਾ ਦਿੱਤਾ। ਜਿਹੜਾ ਤਰਸ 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 ਕੇ ਇੱਕ ਪੁੱਤਰ ਲਿਆ ਸੀ, ਉਹਦੇ ਵਿੱਚ ਹੀ ਵਫਾਦਾਰ ਨਿਕਲੀ ਹੈ। ਸੋ ਪਰਮੇਸ਼ਰ ਨੇ ਉਹਨੂੰ ਹੋਰ ਦਿੱਤਾ, ਜ਼ਿਆਦਾ ਦਿੱਤਾ। ਲਿਖਿਆ, ਜਿਹੜਾ ਥੋੜੇ ਵਿੱਚ ਵਫਾਦਾਰ ਰਹਿੰਦਾ ਵਾ, ਪਰਮੇਸ਼ਰ ਉਹਨੂੰ ਹੋਰ ਦਿੱਤਾ ਜਾਵੇਗਾ। ਜੇ ਆਪਾਂ ਪਰਮੇਸ਼ਰ ਦੇ ਦਾਸ ਅਯੂਬ ਵੱਲ ਵੇਖਦੇ ਹਾਂ ਤੇ ਅਯੂਬ ਥੋੜੇ ਵਿੱਚ ਵੀ ਵਫਾਦਾਰ ਰਿਹਾ। ਅਯੂਬ 42 ਅਧਿਆਇ ਦੇ 10 ਵਿੱਚ ਪੜ੍ਹਦੇ ਹਾਂ ਤੇ ਲਿਖਿਆ ਵਾ ਕਿ ਜਦੋਂ ਅਯੂਬ ਆਪਣੇ ਮਿੱਤਰਾਂ ਲਈ ਪ੍ਰਾਰਥਨਾ ਕਰ ਹਟਿਆ ਤੇ ਪਰਮੇਸ਼ਰ ਨੇ ਅਯੂਬ ਦੇ ਨਸੀਬਾਂ ਨੂੰ ਬਹਾਲ ਕਰ ਦਿੱਤਾ ਤੇ ਉਹਨੂੰ ਉਹਦੇ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹਦੇ ਕੋਲੋਂ ਲੈ ਲਈਆਂ ਗਈਆਂ ਸੀ, ਉਹਨੂੰ ਡਬਲ ਡਬਲ ਕਰਕੇ ਤੇ ਵਾਪਸ ਦਿੱਤੀਆਂ। ਉਹਦੀ ਹਰ ਚੀਜ਼ ਜਿਹੜੀ ਪਰਮੇਸ਼ਰ ਨੇ ਡਬਲ ਕੀਤੀ। ਜਿੱਥੇ 500 ਜੋੜੀ ਬਲਦਾਂ ਦੇ ਸੀ, ਉੱਥੇ 1000 ਹੋ ਗਈਆਂ। ਜਿੱਥੇ 3000 ਊਂਠ ਸੀ, ਉੱਥੇ 6000 ਹੋ ਗਿਆ। 7000 ਗਧੀਆਂ ਸੀ, ਉੱਥੇ 14,000 ਹੋ ਗਈਆਂ। ਡਬਲ ਡਬਲ ਪਰਮੇਸ਼ਰ ਨੇ ਉਹਦੀਆਂ ਸਾਰੀਆਂ ਬਰਕਤਾਂ ਦਿੱਤੀਆਂ। ਸੱਤ ਪੁੱਤਰ ਤੇ ਤਿੰਨ ਧੀਆਂ ਉਹਦੇ ਫੇਰ ਉਹਨੂੰ ਦਿੱਤੇ, ਉਸੇ ਤਰ੍ਹਾਂ ਵਾਪਸ ਦਿੱਤੇ। ਅਯੂਬ ਵਫਾਦਾਰ ਰਿਹਾ। ਲਿਖਿਆ, ਜਿਹੜਾ ਥੋੜੇ ਵਿੱਚ ਇਮਾਨਦਾਰ ਰਹਿੰਦਾ ਵਾ, ਪਰਮੇਸ਼ਰ ਉਹਨੂੰ ਹੋਰ ਦਿੱਤਾ ਜਾਵੇਗਾ। ਸੋ ਜਿਹੜਾ ਥੋੜੇ 'ਚ ਇਮਾਨਦਾਰ ਰਹਿੰਦਾ ਵਾ ਨਾ, ਉਹਨੂੰ ਹੋਰ ਦਿੱਤਾ ਜਾਂਦਾ ਵਾ। ਪਰ ਜਿਹੜਾ ਥੋੜੇ 'ਚ ਬੇਈਮਾਨੀ ਕਰਨੀ ਸ਼ੁਰੂ ਕਰ ਦਿੰਦਾ ਵਾ, ਉਹਦੇ ਕੋਲ ਉਹ ਵੀ ਲੈ ਲਿਆ ਜਾਂਦਾ ਵਾ। ਸੋ ਬੇਈਮਾਨੀ ਵੀ ਕੀਤੀ ਕਿਸੇ ਨੇ, ਸੋ ਉਹਦੇ ਬਾਰੇ ਵੀ ਅਸੀਂ ਕੁਝ ਬਾਰੇ ਦੱਸਾਂਗਾ ਮੈਂ। ਹਨਾਨੀਆ ਬਾਰੇ ਤੁਸੀਂ ਸਾਰੇ ਵੇਖਦੇ ਹੋ। ਹਨਾਨੀਆ ਸ਼ਫੀਰਾ ਨੂੰ ਹਮੇਸ਼ਾ ਜਦੋਂ ਕੋਈ ਬੇਈਮਾਨੀ ਦੀ ਗੱਲ ਆਉਂਦੀ ਆ ਤੇ ਹਨਾਨੀਆ ਸ਼ਫੀਰਾ ਦੀ ਦੁਨੀਆ ਦੇ ਅੰਤ ਤੱਕ ਇਹ ਸਾਰੀ ਕਹਾਣੀ ਚੱਲਦੀ ਰਹਿੰਦੀ ਹੈ। ਬੇਈਮਾਨੀ ਕੀਤੀ ਹੈ, ਨਾ ਪਰਮੇਸ਼ਰ ਦੇ ਨਾਲ ਵਫਾਦਾਰ ਨਿਕਲੇ ਤੇ ਨਾ ਪਰਮੇਸ਼ਰ ਦੇ ਦਾਸਾਂ ਦੇ ਨਾਲ ਵਫਾਦਾਰ ਨਿਕਲੇ। ਅੱਜ ਵੀ ਬਹੁਤ ਸਾਰੇ ਲੋਕ ਆ, ਨਾ ਪਰਮੇਸ਼ਰ ਨਾਲ ਵਫਾਦਾਰ ਰਹਿੰਦੇ, ਨਾ ਪਰਮੇਸ਼ਰ ਦੇ ਦਾਸਾਂ ਨਾਲ ਵਫਾਦਾਰ ਰਹਿੰਦੇ। ਬਹੁਤ ਸਾਰੇ ਲੋਕ ਮੈਂ ਵੇਖਦਾ ਜਿਹੜੇ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਵਫਾਦਾਰ ਨਹੀਂ ਰਹਿੰਦੇ। ਆਪਣੀ ਘਰਵਾਲੀ ਨਾਲ, ਆਪਣੇ ਘਰ ਵਾਲੇ ਨਾਲ, ਆਪਣੀ ਧੀਆਂ ਨਾਲ, ਪੁੱਤਰਾਂ ਨਾਲ ਵਫਾਦਾਰ ਨਹੀਂ ਰਹਿੰਦੇ। ਸੋ ਜਿਹੜਾ ਵਫਾਦਾਰੀ ਨਾਲ ਚੱਲਦਾ, ਉਹਨੂੰ ਖੁਦਾ ਕਰਦਾ ਵਾ, ਬਰਕਤ ਦਿੰਦਾ ਵਾ, ਆਸ਼ੀਸ਼ ਦਿੰਦਾ ਵਾ। ਸੋ ਇਹਨਾਂ ਨੇ, ਹਨਾਨੀਆ ਸ਼ਫੀਰਾ ਨੇ ਕੀ ਕੀਤਾ? ਨਾ ਪਰਮੇਸ਼ਰ ਦੇ ਦਾਸ ਨਾਲ ਵਫਾਦਾਰੀ ਨਾਲ ਰਹੇ, ਨਾ ਪਰਮੇਸ਼ਰ ਦੇ ਨਾਲ ਵਫਾਦਾਰੀ ਵਿਖਾਈ, ਸਗੋਂ ਠੱਗ ਬਣ ਗਏ ਆ, ਧੋਖੇਬਾਜ਼ ਬਣ ਗਏ ਆ। ਜੋ ਕੁਝ ਹੈਗਾ ਉਹ ਵੀ ਲੈ ਲਿਆ ਗਿਆ, ਆਪਣੀ ਜਾਨ ਵੀ ਗਵਾ ਬੈਠੇ ਆ। ਸਾਰਾ ਕੁਝ ਕਿਹਦਾ ਆ? ਜਿਹੜਾ ਬਾਕੀ ਸਾਰੀ ਉਹਦੀ ਜਾਇਦਾਦ ਕਿਹਦੀ ਹੋਈ? ਇੱਥੇ ਰਹਿ ਗਈ ਨਾ, ਉਹ ਵੀ ਲੈ ਲਈ ਗਈ ਉਹਦੇ ਕੋਲੋਂ। ਆਪਣੀ ਜਾਨ ਵੀ ਗਵਾ ਲਈ। ਕਿਉਂ? ਕਿਉਂਕਿ ਪਰਮੇਸ਼ਰ ਦੇ ਨਾਲ ਹੇਰਾਫੇਰੀ ਕੀਤੀ ਹੈ, ਪਰਮੇਸ਼ਰ ਦੇ ਨਾਲ ਵਫਾਦਾਰੀ ਨਹੀਂ ਵਿਖਾਈ। ਸੋ ਜਿਹੜਾ ਪਰਮੇਸ਼ਰ ਦੇ ਨਾਲ ਥੋੜੇ ਜਿਹੇ ਵਫਾਦਾਰ ਰਹਿੰਦਾ, ਉਹਨੂੰ ਹੋਰ ਦਿੱਤਾ ਜਾਂਦਾ ਵਾ, ਪਰ ਜਿਹੜਾ ਥੋੜੇ ਜਿਹੇ ਬੇਈਮਾਨ ਹੋ ਜਾਂਦਾ ਵਾ, ਉਹਦੇ ਕੋਲ ਉਹ ਵੀ ਲੈ ਲਿਆ ਜਾਂਦਾ ਵਾ। ਸੋ ਪ੍ਰਭੂ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਸੋ ਇਹ ਪਰਮੇਸ਼ਰ ਦਾ ਪਾਕ ਔਰ ਜ਼ਿੰਦਾ ਵਚਨ ਹੈ, ਪੜ੍ਹੇ ਸੁਣੇ ਜਾਣ ਪਰਮੇਸ਼ਰ ਬਹੁਤ ਸਾਰੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸੋ ਸਭ ਨੂੰ ਜੈ ਮਸੀਹ ਦੀ।